लेजेंड मेकर ने और हमेशा अपना आशीर्वाद रखते हैं सरपंच साहब आए हैं सुरजीत सिंह जी नकपुर साहब सो पवन ग्रोटिया जी गीतकार साहब और विपन वीडियो डायरेक्टर मेरे नाल सो इन का भी जे आया करना है सो इस गीत एक सभ्याचार गीत है जी जो पवन गोटिया जी ने लिखा बहुत वीरिया परिवारिक गा निपन जी ਵੱਲੋਂ ਇਹ ਵੀਡੀਓ ਕੀਤੀ ਗਈ ਹੈ ਅਮਰ ਸਾਥ ਦੇ ਵਿੱਚ ਪਰ ਹਰਿਆਮੀ ਜੀ ਵੱਲੋਂ ਮਿਊਜ਼ਿਕ ਕੀਤਾ ਗਿਆ ਹੈ ਸੋ ਮੈਂ ਅੱਜ ਦਾ ਬਹੁਤ-ਬਹੁਤ ਇੱਕ ਵਾਰ ਹੀ ਧੰਨਵਾਦ ਕਰਦਾ ਹਾਂ ਕਿ ਪ੍ਰੈਸ ਮੀਡੀਆ ਦੇ ਅਗਿਆ ਕੁਝ ਮੈਨੂੰ ਦੇਸ਼-ਵਿਦੇਸ਼ ਤੱਕ ਪਹੁੰਚਾ ਰਹੇ ਸੋ ਥੋੜੇ ਥੋੜੇ ਸੋਮ ਦੇ ਥੋੜੇ ਬੋਲ ਦੱਸੋਗੇ ਕਿਉਂਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸਭੇ ਚਾਰੇ ਗੀਤ ਤੇ ਪੋਸਟਰ ਤੋਂ ਤੇ ਥੋੜਾ ਜਿਹਾ ਵੀ ਥੋੜਾ ਕੰਫਿਊਜ਼ ਹੈ ਥੋੜਾ ਦੱਸ ਦਿਓ ਮੁੰਡੇ ਹੋਗੇ ਨੇ دیਵਾਨੇ ਤੇਰੇ ਰੂਪ ਦੇ ਰੱਖੇ ਸਾਰਿਆਂ ਦੇ ਕਾਲਜੇ ਤੂੰ ਫੂਕ ਕੇ ਜਵਾਨੀ ਨੂੰ ਬਚਾ ਕੇ ਰੱਖ ਲੈ ਜੇ ਤੂੰ ਨਜ਼ਰਾ ਤੂੰ ਜੇ ਤੂੰ ਨਜ਼ਰਾ ਤੂੰ ਜੇ ਤੂੰ ਨਜ਼ਰਾ ਤੂੰ ਬਚੇ ਨਾਏ ਸੋਣੀਏ ਨੀ ਕਾਟ ਟਿੱਕਾ ਲਾ ਕੇ ਰੱਖ ਲੈ ਜੇ ਤੂੰ ਨਜ਼ਰਾ ਤੂੰ ਬਚੇ ਨਾਏ ਸੋਣੀਏ ਨੀ ਕਾਟ ਟਿੱਕਾ ਲਾ ਕੇ ਰੱਖ ਲੈ ਨੀ ਕਾਟ ਟਿੱਕਾ ਲਾ ਕੇ ਰੱਖ ਲੈ ਕਿਨਾ ਹੁੰਦਾ ਮਤਲਬ ਇਹ ਸ਼ੌਂਕ ਹੈ ਤੇ ਬਸ ਤੁਹਾਡੇ ਮਨਸਾਹ ਉਸ ਨੂੰ ਕਰਦੇ ਆ ਜਨਜੀ ਸਾਹਿਬ ਥੋੜਾ ਆਸ਼ੀਰਵਾਦ ਦੇ ਦਿੰਦੇ ਆ ਤੇ ਉਹ ਵੀਡੀਓ ਸੌਮੀ ਹੈ ਜਾਂ ਆਜੋ ਸੌਮੀ ਸਰ ਇਹ ਬਿੜੀ ਸੌਮੀ ਜੀ ਅੱਜ ਅੱਛਾ ਹਮਨ ਜੀ ਇੱਕ ਮਿੰਟ ਮੈਨੂੰ ਇਹ ਦੱਸੋ ਕਿ ਤੁਹਾਨੂੰ ਕਿਸ ਈਅਰ ਦੇ ਵਿੱਚ ਤੁਸੀਂ ਤੁਹਾਨੂੰ ਲੱਗਿਆ ਕਿ ਤੁਸੀਂ ਇਸ ਵਾਰ ਇਸ ਸਾਈਟ ਵੀ ਤੁਹਾਡਾ ਸ਼ੌਂਕ ਕੰਮ ਕਪਾ ਲੱਗਿਆ ਕਦੋਂ ਤੁਸੀਂ ਕੈਰੀਅਰ ਕਰਨਾ ਸ਼ੁਰੂ ਕੀਤਾ ਸੀ ਉਸ ਵਾਰ ਅਸੀਂ ਉਹ ਆਰਮੀ ਚ ਸੀਗੇ ਉੱਥੇ ਉਹ ਕੀਰਤਨ ਕਰਦੇ ਸੀ ਤੇ ਤੇ ਕਿਉਂ ਨਹੀਂ ਦੀ ਸਾਨੂੰ ਸ਼ੌਂਕ ਤੇ ਉਹ ਵਈ ਸੀ ਗੰਭਰਕ ਨੂੰ ਨਿਜ ਚੋਰੀ ਚੋਰੀ ਜਾਲਾਣਾ ਕਰਨਾ ਤੇ ਉਹ ਅਜ ਵੀ ਇਹ ਨੂੰ ਜੇਕਰ ਉਹਨਾਂ ਨੇ ਕਿਹਾ ਪਰ ਉਹ ਉਹਨਾਂ ਦੀ ਤਾਂ ਅਗੇ ਲਾਈ ਸੀ ਆਪਣੀ ਥੋੜੀ ਜੀ ਦੂਸਰੀ ਆ ਗਈ ਪਰ ਚੰਗੀ ਗਾਇਕੀ ਗਾਉਂਦੇ ਕੋਈ ਗੱਲ ਨਹੀਂ ਕਿੰਨਾ ਤੇ ਇਹ ਗਾਣੇ ਦਾ ਟੁਕੜੀ ਕੋਲੋਂ ਹੀ ਲਾਣਾ ਜਿਹੜਾ ਮੈਂ ਕੋਈ ਵੀ ਗਾਣਾ ਨਾ ਬਸ ਆਪਣੇ ਘਰ ਦੀ ਸੁਣਾਉਣਾ ਸਭ ਤੋਂ ਪਹਿਲਾਂ ਘਰ ਚ ਬੈਠ ਕੇ ਪਾਉਂਦਾ ਹਾਂ ਹਮਸਾ ਕੀ ਆਪਣੇ ਮਦਰ ਫਾਉਂਟ ਨੇ ਜਿੰਨੇ ਕੋ ਸੌਰਵਨ ਤੋਂ ਪਰਿਵਾਰੀ

ਉਹਨੇ ਦਿਵਲੋਜੀਆ ਜਿੱਤ ਤਾਂ ਦੇ ਰੂ ਨੂੰ ਨਹੀਂ ਤੇਰੀ ਬੜੀ ਸਟੇਜ ਕੀਤੀ ਹੈ ਸਟੇਜ ਕਿਹੜੀ ਕਿਹੜੀ ਕੀਤੀ ਸੀ ਕਾਫੀ ਸਟੇਜਾਂ ਦੀ ਕਈ ਸਫਲਮਾਨ ਹੋਏ ਆ ਹੁਣ ਤੇ ਮਨੋਰ ਭਾਜੀ ਦੇ ਨਾਲ ਸਭਿਆਚਾਰਕ ਲਈ ਸੀਗਾ ਸਭਿਆਚਾਰ ਦੇ ਨਾਮ ਤੇ ਜਿਸ ਤਰ੍ਹਾਂ ਖਲਵਾਰਾ ਕੋਈ ਸੌਂਗ ਰਾਤਨਾ ਜਿਸ ਤਰ੍ਹਾਂ ਕੋਈ ਹਸਟਲ ਪੀਰੈਂਟਸ ਦੀ ਕਦਰ ਨਹੀਂ ਕਰਦੇ ਬੱਚੇ ਜਾਂ ਉਹਨਾਂ ਲਈ ਇੱਕ ਕਦਰ ਸੌਂਗ ਆਇਆ ਇਸ ਮੇਰਾ ਜਦੋਂ ਘਰ ਵਿੱਚ ਪੁੱਛਣਾ ਨਹੀਂ ਪੁੱਛਣਾ ਨਹੀਂ ਵੱਡ ਬਡੇਰਿਆਂ ਨੂੰ ਕੀ ਫਾਇਦਾ ਜਾ ਕੇ ਕੋਜਨਾਂ ਚ ਜਟੇ ਰਿਆਂ ਤੇ ਬਾਕੀ ਬਲੱਡ ਪ੍ਰੈਸ਼ਰ ਦੇ ਗਾਇਆ ਜਦੋਂ ਕਰੋਨਾ ਦਾ ਸਮਾਂ ਆਇਆ ਸੀ ਕਰੋਨਾ ਦਾ ਵੀ ਗਾਣਾ ਲਾਇਆ ਸੀ ਇਸ ਗਾਣੇ ਤੋਂ ਕੀ ਨਸੀਏ ਕੰਸੈਪਟ ਕਿਦਾਂ ਸੋਚਿਆ ਕਿ ਇਹ ਤਾਂ ਕਾਲਾ ਟਿਕਾ ਮਨਾ ਕਿੰਨਾ ਮਾਇਨਿਕ ਚਾਇਆ ਹੈ ਚੁੱਪਨਾ ਅੱਜਕੱਲ ਮੈਨੂੰ ਕਈ ਵਿਸ਼ਿਆਂ ਦੇ ਗਾਣੇ ਆ ਰਹੇ ਆ ਸੋ ਪਵਨ ਗੋਟੀਏ ਜੀ ਨੇ ਕਾਫੀ ਦੇਰ ਦਾ ਗਾਣਾ ਲਿਖਿਆ ਹੋਇਆ ਸੀਗਾ ਕਿ ਆਪਾਂ 70 ਦੇ ਵਿੱਚ ਲੱਗਦੀ ਜ ਜਦੋਂ ਤੇਰੇ ਨਜ਼ਰ ਨਾਲ ਲੱਗੇ ਆਪਾਂ उस विषय पे गल की थी हमने या है। तो सरकारी जो मैं हर डिपार्टमेंट से हूं मेरी तो वाड़े में है श्री राठौर जी शिकारी रेडियम रहा है नेता जी है जी मेरा कि ਜਿਹੜਾ ਵੀ ਤੁਹਾਡਾ ਮਹਿਬੂਬ ਹੈ ਜਿਹੜਾ ਜਿਹਦੇ ਵੀ ਤੁਸੀਂ ਪਿਆਰ ਕਰਦੇ ਹੋ ਉਹਨੂੰ ਹਮੇਸ਼ਾ ਅਲਰਟ ਕਰੋ ਕਿ ਤੁਸੀਂ ਨਜ਼ਰਾਂ ਤੋਂ ਬਚੋ ਕਾਲੇ ਟਿੱਕੇ ਲਈ ਤਾਂ ਭੇਜਾਂਗੇ ਤੁਸੀਂ ਸਭਿਆਚਾਰਕ ਗੀਤ ਕਿ ਆਪਾਂ ਇਹ ਸਭਾ ਕਰਦਾ ਸਭਿਆਚਾਰਕ ਕਿ ਇਹ ਜਿਹੜੇ ਸਭਿਆਚਾਰ ਦੀ ਸਭਿਆਚਾਰਕ ਗੀਤ ਦੀ ਪਰਿਭਾਸ਼ਾ ਨਾ ਉਹ ਇਸ ਚੱਕਰ ਵਿੱਚ ਕਾਲਾ ਟਿੱਕਾ ਜਿਹੜਾ ਵਰਡ ਹੈ ਉਸ ਨੂੰ ਲੈ ਕੇ ਆਪਾਂ ਸਭਿਆਚਾਰਕ ਪਰਿਭਾਸ਼ਾ ਨਹੀਂ ਦੇ ਸਕਦੇ ਸੀ ਹਰ ਗੀਤ ਜ਼ਰੂਰ ਹੈ ਗੀਤ ਜ਼ਰੂਰ ਹੈ ਗੀਤ ਜ਼ਰੂਰ ਹੈ ਸਭਿਆਚਾਰਕ ਦੀ ਕੋਈ ਗੀਤ ਦੱਸੋ ਨਾ ਜਿਹੜਾ ਜੀ ਮੈਂ ਕਾ ਟਿੱਕਾ ਜਿਹੜਾ ਮੈਂ ਲਗਾਇਆ ਜਾਂਦਾ ਇਹ ਟਿੱਕਾ ਆਪਣੇ ਬੱਚੇ ਲਈ ਲਾਇਆ ਜਾਂਦਾ ਹੈ ਸਭੀ ਕਿਸੇ ਦੇ ਵੀ ਆਇਆ ਅਸਲ। ਪਰ ਇਸ ਗਾਣੇ ਵਿੱਚ ਮੈਂ ਬਹੁਤ ਹੀ ਗੱਲ ਚੱਲ ਰਹੀ ਹੈ। ਗਾਣੇ ਦਾ। ਇਹ ਤਾਂ ਪਰ ਫੀਲਿੰਗ ਹੋ ਗਈ। ਐਸੀ ਕਦੀ ਇਹ ਗੀਤ ਕੋਮਰਸ਼ੀਅਲ ਹੈ। ਉਹੀ ਮੈਂ ਹੀ ਕਿਹਾ ਕਮਰਸ਼ੀਅਲ ਗੀਤ। ਜਿਸ ਤਰੀਕੇ ਨਾਲ ਉਹ ਸੰਬੋਧ ਕਰਦੇ ਸੱਭਿਆਚਾਰਿਕ ਸਿਰਫ ਇੱਕਾ ਵਰਡ ਹੈ ਸੱਭਿਆਚਾਰਿਕ ਗੀਤ ਬੋਲੀ ਦੀ ਗੱਲ। ਕਿਹੜਾ ਜੀ ਸੱਭਿਆਚਾਰਿਕ ਗੀਤ ਜਿਹੜਾ ਤੁਸੀਂ ਆਪਣਾ ਗਾਇਆ ਉਹ ਸੁਣਾਇਆ ਕਰੋ। ਕੋਈ ਗੱਲ ਨਹੀਂ। ਕਦਰ ਕਦਰ ਮਾਂ ਵਾਲਾ ਕਦਰ ਸੁਣਾਓ ਜਿਹੜਾ ਕੀਤਾ ਸੀ ਜੀ ਪੈਰੈਂਟਸ ਦੇ ਉੱਤੇ ਜੀ ਨਹੀਂ ਕੋਈ ਨਹੀਂ ਕਦਰ ਸਿਰ ਇਸ ਤੋਂ ਪਹਿਲਾਂ ਤੁਹਾਡੇ ਕਦਰਗੀ ਤਹਿਤ ਕਿੰਨੇ ਗੈਪ ਆਦੇ ਜਿਸ ਦੁਆਰਾ ਰਿਲੀਜ਼ ਕਰਦੇ ਇਹ ਰੋਲਾ ਕਿਉਂ ਪਾਤਾ ਪਿੱਛੇ ਕਦਰ ਸੁਣਾਓ ਜਿਹੜਾ ਹਾਂ ਜਿਹੜਾ ਗੀਤ ਕਦਰ ਹੈ ਨਾ ਉਹ ਸੁਣਾਓ ਜੀ ਉਹ ਮੇਰਾ ਆਪਣੇ ਲਿਖਿਆ ਨਾ ਕਦਰ ਸੁਣਾਓ ਜੇ ਨੌਕਾ ਦੇ ਵਿੱਚ ਪੁੱਛਣਾ ਨਹੀਂ ਪੁੱਛਣਾ ਵੀ ਵੱਡ ਵਡੇਰਿਆਂ ਨੂੰ ਕੀ ਫੇਦੋ ਜਕੇ ਪੁੱਛਣ ਦਾ ਚੇਹੇ ਰਾਂ ਨੂੰ ਜਦੋਂ ਘਰ ਵਿੱਚ ਪੁੱਛਣਾ ਨਹੀਂ ਮਾਂ ਨੇ ਮੰਗਿਆ ਪਾਣੀ ਨੂੰ ਕਹਿੰਦੀ ਮੈਥੋਂ ਟੇਮ ਨਹੀਂ ਬਾਪ ਨੇ ਮੰਗਿਆ ਪਾਣੀ ਪੁੱਤਰ ਕਹਿੰਦਾ ਮੈਥੋਂ ਟੇਮ ਨਹੀਂ ਇੱਥੇ ਹੀ ਲੇਖਾ ਦੇਣਾ ਪੈਣਾ ਕੋਈ ਦਿਲ ਵਿੱਚ ਰੱਖਿਓ ਬੈਣੀ ਮਾਪਾ ਪੁੱਤ ਸਭ ਕੁਝ ਚਰ ਜਾਂਦੇ ਉਹ ਕਰਕੇ ਬਡੇ ਜੇਰਿਆਂ ਨੂੰ ਕੀ ਫਾਇਦਾ ਜਾ ਕੇ ਪੁੱਜਣਾ ਅਜੇ ਨਹੀਂ ਜਦ ਤਹਾਰੀ ਵਿੱਚ ਪੁੱਛਣਾਂ ਲਈ ਜੁੰਦਿਆਂ ਦੀ ਤੂੰ ਕਦਰ ਨਾ ਕੀਤੀ ਤੇ ਮਰਿਆਂ ਦੇ ਭੋਗ ਤੁਆਣਾਂ कदे फोटो ते फुल चढ़ाना है मां बाप बिना कोई कर नहीं सकदा जिंदगी दे दूर हनेरियां नु की फायदा जाके पूजण दा जठेरियां नु जदों कान विच पुछणा नहीं चूज किवें कीता ओ आखिर तो जगह मतलब जो गाने तो मतलब थे बोले ऐसा मालूम ऐसा मालूम होता कि एक कोई जगह पर लोकेशन भारी कोई जगह यूज़ की थी उधर एक मतलब अलग-अलग सेटअप में खुद बना के नहीं कोई जगह अपने लोकेशन से उसे कितने सेटअप या कैसे रेंटम जगह चूज़ करते हो <है>? तो सेटअप क्रिएट करते हैं हमने लोकेशन लेते हैं कैड जी सर जी सर नहीं लोकेशना बनिया लोकेशना लोकेशन से करते हैं सर एक ही सर्टिफिकेशन उन्होंने अंदर वाले यूज करी अपना कस्टमर मेड कस्टमर मैम ने आ कैसे द एक्सपीरियंस है सारा शूट करना अपने ऊपर पर उनका पैडा भी होने आ दीजिए जी कि पैलोरी मतलब बड़ी बढ़िया तरह काम करता है जी ਤਕੀ ਅਪਡੇਟ ਐਕਸਪੈਕਟੇਸ਼ਨ ਬਣਾ ਕਰਦੇ ਆ ਆਪਣੇ ਪਬਲਿਕ ਤੋਂ ਇਸ ਨੂੰ ਲੈ ਕੇ ਕੀ ਉਮੀਦਾਂ ਲਾ ਰਹੇ ਹੋ Song ਨੂੰ ਲੈ ਕੇ ਲੋਕਾਂ ਕੋਲੋਂ ਜਿਹੜੇ ਲਿਸਨਰ ਹੈਗੇ ਉਹਨਾਂ ਨੂੰ ਲੈ ਕੇ ਸਰ ਇਹ ਲੋਕੀ ਜਦੋਂ ਜਦ ਮੇਰੇ ਨਹੀਂ ਮੈਂ ਇਹਦਾ ਨਵੇਂ ਮੋਗਮ ਅੱਗੇ ਹਰ ਹਮਸ਼ਾ ਮੌਕਾ ਮਿਲ ਜੇਗਾ ਟੈਲੈਂਟ ਦੀ ਕਮੀ ਨਹੀਂ ਹੈ ਚੈਨਲ ਕੋਲ ਹੈ ਪਰ ਜਿਦਾ ਇੱਕ ਪਲੇਟਫਾਰਮ ਹੈ ਤਾਂ ਹੀ ਮਤਲਬ ਕਿ ਜਿਹਦਾ ਪਰਦਰਸ਼ ਕੰਡੀ ਰੇਵਾ ਲਗਾ ਦਿਦਾ ਠੀਕ ਹੈ। ਅਗਾਂ ਮੈਨੂੰ ਵੀ ਕੋਈ ਜਿਲੰਦਰ ਨੇ ਘਰ ਦਿੱਤਾ ਜਿਲੰਦਰ ਨੇ ਘਰਵਾਲੀ ਦਿੱਤੀ ਜਿਲੰਦਰ ਨੇ ਨਿਆਣੇ ਦਿੱਤੇ ਬਹੁਤ ਕੁਝ ਜਿਲੰਦਰ ਨੇ ਮੈਨੂੰ ਦਿੱਤਾ ਅਸਲ ਮੈਨੂੰ ਤੁਹਾਡਾ ਪਰਵਾਹ ਨਹੀਂ ਮੈਨੂੰ ਚਾਹਨਾ ਕਿ ਮੇਰਾ ਭਰਾ ਜਿਹੜਾ ਗੁਰਦਾਸ ਪੁੱਤ ਹੋਲੀ-ਹੋਲੀ ਆਪਾਂ ਇਹਨੂੰ ਜਿਲੰਦਰ ਤੇ ਸੈੱਟ ਕਰਨਾ ਤੇ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਆਪਣੇ ਪ੍ਰੈਸ ਮੀਡੀਆ ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਇਹਨੂੰ ਪਿਆਰ ਦਿਓ ਕਿਉਂਕਿ ਤੁਸੀਂ ਬਹੁਤ ਜ਼ਿਆਦਾ ਆਥਾ ਪਿਆਰ ਮਾ ਉਹ ਵੱਧ ਦਿਓ ਮੇਰੀ ਇੱਕ ਕੋਸ਼ਿਸ਼ ਸੀ ਕਿ ਇਹਨੂੰ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਇੰਟਰਵਿਊ ਕਰਵਾਇਆ ਜਾਏ ਔਰ ਬਹੁਤ ਸਾਫ ਸੁਥਰਾ ਜਿੰਨੇ ਵੀ ਗਾਣੇ ਕੀਤੇ ਐ ਸਾਫ ਸੁਥਰੇ ਕੀਤੇ ਦੂਰਦਰਸ਼ਨ ਤੇ ਕਾਫੀ ਗਾਣੇ ਕੀਤੇ ਐ ਇੱਕ ਜਲੰਧਰੀ ਸਾਹਿਬ ਦਾ ਬੜਾ ਸੋਹਣਾ ਗਾਣਾ ਧਾਰਮਿਕ ਪ੍ਰੈਸ ਜਿਹੜਾ ਇਹਨਾਂ ਨੇ ਕੀਤਾ ਵੱਧ ਤੋਂ ਵੱਧ ਜਿੰਨਾ ਪਿਆਰ ਮੁਹੱਬਤ ਜਿੰਨਾ ਵੀ ਦੇਣਾ ਹੈ ਐਕਚੁਅਲੀ ਮੈਨੂੰ ਲੱਗਦਾ ਵੀ ਇਹ ਜਿਹੜੇ ਸਾਰੀ ਟੀਮ ਐ ਸਾਡੇ ਵਿਪਨ ਜੀ ਆ ਵੀਡੀਓ ਡਾਇਰੈਕਟਰ ਇਹ ਪਹਿਲੀ ਵਾਰੀ ਫੇਸ ਕਰਿਆ ਵਿਚਾਰੇ ਪ੍ਰੈਸ ਕਲਾਬ ਨੂੰ ਕਿਉਂਕਿ ਕਾਮਿਲਾਂ ਨੇ ਬਹੁਤ ਇੱਕ ਇੱਕ ਵੈਸੇ ਉਹ ਬਰਦਾਸ਼ਪੁਰ ਦੇ ਜਿਹੜੇ ਲੋਕ ਆ ਵੀਡੀਓ ਕਿਤੇ ਸ਼ੂਟ ਹੋ ਰਹੀ ਹੈ ਗੁਰਿੰਦਰ ਅੰਮ੍ਰਿਤਸਰ ਕੀਤੀ ਹੈ ਅੱਛਾ ਉਹ ਬਰਦਾਸ਼ਪੁਰ ਦੇ ਘਰ ਤੁਸੀਂ ਗੁਰਿੰਦਰ ਬਣਾ ਤੇ ਵੀਡੀਓ ਜਿਹੜਾ ਗੁਰਿੰਦਰ ਜੀ ਇਹਨਾਂ ਬਰਦਾਸ਼ਪੁਰ ਕੋ ਬੁਲਾਇਆ ਅੱਛਾ ਤੇ ਮੈਂ ਕਿਹਾ ਨਾ ਵੀ ਪੰਜੀ ਟ੍ਰੀਮ ਕੋ ਲੱਭਾਇਆ ਬੰਦੇ ਸਾਡੇ ਘਰ ਆ ਗਏ ਯਾਰ ਨਹੀਂ ਨਹੀਂ